ਕੀਤਾ ਹੈ। ਗਰੀਬ ਬੱਚਿਆਂ ਨੂੰ ਜਿਹੜਾ ਹੱਕ ਮਿਲਣਾ ਸੀ, ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜਿਹੜਾ ਪੈਸਾ ਆਉਂਦਾ ਸੀ, ਉਹ ਪੈਸਾ ਹੀ ਛਕ ਗਿਆ, ਜਿਹਦੇ ਕਾਰਨ ਤੁਸੀਂ ਦੇਖਿਓ ਕਿੰਨੇ ਲੱਖ ਬੱਚੇ ਜਿਹੜੇ ਪੜ੍ਹਾਈ ਕਰ ਸਕਦੇ ਸੀ, ਉਹ ਪੜ੍ਹਾਈ ਤੋਂ ਵਾਂਝੇ ਹੋਏ। ਕਿਰਪਾ ਸ਼ੰਕਰ ਸਰੋਜ, ਜੋ ਇਸ ਮਹਿਕਮੇ ਦਾ ਜੋ ਐਡੀਸ਼ਨਲ ਚੀਫ ਸੈਕਟਰੀ ਵੀ ਹੈ ਤੇ ਪ੍ਰਿੰਸੀਪਲ ਸੈਕਟਰੀ ਸੋਸ਼ਲ ਡਿਪਾਰਟਮੈਂਟ ਦਾ, ਜਿਹੜੀ ਆ ਸਾਰੇ ਕਾਲਜਾਂ ਨੂੰ ਐਸਸੀ ਸਕਾਲਰਸ਼ਿਪ ਜਿੱਥੇ ਦਿੱਤੀ ਜਾਂਦੀ ਹੈ ਮਹਿਕਮਾ, ਉਸ ਮਹਿਕਮੇ ਸੈਕਟਰੀ, ਉਸ ਸੈਕਟਰੀ ਨੇ ਜੋ ਇਨਕੁਆਇਰੀ ਕੀਤੀ ਤੇ ਜੋ ਰਿਪੋਰਟ ਪੇਸ਼ ਕੀਤੀ, ਜੇ ਤੁਸੀਂ ਉਹ ਰਿਪੋਰਟ ਪੜ੍ਹ ਲਓਗੇ, ਇੱਕ ਮਿੰਟ ਨਹੀਂ ਕੈਪਟਨ ਸਾਹਿਬ ਨੂੰ ਲਾਉਣ ਦੀ ਲੋੜ ਤੇ ਧਰਮਸੋਤ ਨੂੰ ਡਿਸਮਿਸ ਕਰਕੇ ਉਹਦੇ ਤੇ ਪਰਚਾ ਕਰਕੇ ਅਰੈਸਟ ਕਰਨਾ ਚਾਹੀਦਾ ਹੈ। ਮੈਂ ਹੈਰਾਨ ਹੈ ਕੈਪਟਨ ਅਮਰਿੰਦਰ ਸਿੰਘ ਜੀ ਦੇ ਕਿ ਤੁਹਾਡਾ ਕੰਮ ਕੀ ਹੈ ਮੁੱਖ ਮੰਤਰੀ ਦਾ? ਜਦੋਂ ਕੋਈ ਕਾਂਗਰਸ ਦਾ ਲੀਡਰ ਫਸ ਜਾਂਦਾ ਹੈ, ਤੁਸੀਂ ਉਹਨੂੰ ਕਲੀਨ ਚਿੱਟ ਦੇ ਦਿੰਦੇ ਹੋ। ਜੇ ਹਰ ਬੰਦੇ ਨੂੰ ਕਲੀਨ ਚਿੱਟ ਦੇਣੀ ਹੈ, ਕੀ ਤੁਸੀਂ ਉਹਦੇ 'ਚ ਭਾਗੀਦਾਰੀ ਹੈ ਕਿ ਨਹੀਂ? ਹੁਣ ਜੇ ਆ ਜਿਹੜਾ ਸਕੈਮ ਆਇਆ ਹੈ, ਤੁਸੀਂ ਦੇਖੋ ਸਾਧੂ ਸਿੰਘ ਧਰਮਸੋਤ ਨੇ ਬੱਲਾ ਦਾ ਕਲੀਅਰ ਕੱਟ ਸਕੈਮ ਕੀਤਾ। ਇਹਦੇ 'ਚ ਕੋਈ ਦੋ ਤੁਸੀਂ ਪੜ੍ਹ ਲਓਗੇ ਰਿਪੋਰਟ, ਮੈਨੂੰ ਲੱਗਦਾ ਸ਼ਾਇਦ ਸਾਰੀ ਰਿਪੋਰਟ ਤੁਹਾਨੂੰ ਭੇਜ ਵੀ ਦੇਵਾਂਗੇ। ਆਹ ਉਹ ਰਿਪੋਰਟ ਮੇਰੇ ਕੋਲ ਹੈ, ਮੈਂ ਸਾਰੀ ਰਿਪੋਰਟ ਪੜ੍ਹੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਟੋਟਲ 115 ਕਰੋੜ ਰੁਪਇਆ ਸੈਂਟਰ ਨੇ ਜੋ ਭੇਜਿਆ ਸੀ ਸਰਕਾਰ ਨੂੰ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਇੰਸਟੀਟਿਊਸ਼ਨ ਨੂੰ ਦੇਣਾ ਸੀ। ਜਿਹੜਾ ਪੈਸਾ ਆਉਂਦਾ ਆ, ਕਿਹਨੂੰ ਜਾਣਾ, ਕਿਹਨੇ ਨਹੀਂ ਜਾਣਾ, ਉਹ ਡਾਇਰੈਕਟਰ ਕੋਲੇ ਪਾਵਰ ਹੁੰਦੀ ਹੈ। ਕੋਈ ਮਿਨਿਸਟਰ, ਅੱਜ ਤੱਕ ਕੋਈ ਮਿਨਿਸਟਰ ਸਾਈਨ ਨਹੀਂ ਕਰਦਾ। ਉਹ ਡਾਇਰੈਕਟਰ ਕੋਲੇ ਪਾਵਰ ਹੁੰਦੀ ਹੈ ਤੇ ਡਾਇਰੈਕਟਰ ਕੋਲੇ ਹੀ ਕੇਸ ਹੁੰਦਾ ਹੈ, ਡਾਇਰੈਕਟਰ ਕੋਲੇ ਫਾਈਨਲ ਹੋ ਕੇ ਡਾਇਰੈਕਟਰ ਪੇਮੈਂਟ ਰਿਲੀਜ਼ ਕਰਦਾ ਹੈ। ਕਿਉਂਕਿ ਸਾਧੂ ਸਿੰਘ ਧਰਮਸੋਤ ਦੇ ਮਨ 'ਚ ਲਾਲਚ ਸੀ, ਉਹਦਾ ਨਿਸ਼ਾਨਾ ਸੀ ਕਿ ਮੈਂ ਪੈਸਾ ਲੁੱਟਾਂ। ਉਹਨੇ ਇੱਕ ਨੋਟ ਲਿਖਿਆ ਆਪਣੇ ਮਹਿਕਮੇ ਨੂੰ। ਉਹ ਲਿਖਿਆ ਕੀ ਸੀ? ਉਹਨੇ ਆਪਣੇ ਹੱਥ ਨਾਲ ਨੋਟ ਲਿਖਿਆ ਕਿ "Before making any payments towards scholarship amounts, file should be shown to him." ਕੀ ਕਹਿੰਦਾ ਕਿ ਡਾਇਰੈਕਟਰ ਨੂੰ ਲਿਖਦਾ ਕਿ ਤੁਸੀਂ ਜਿੱਥੇ ਜੇ ਪੇਮੈਂਟ ਕਰਨੀ ਹੈ ਕਿਸੇ ਕਾਲਜ ਨੂੰ, ਸਭ ਤੋਂ ਪਹਿਲੇ ਮੇਰੇ ਕੋਲ ਇਹ ਫਾਈਲ ਲਿਆਓ ਤੇ ਮੈਥੋਂ ਅਪਰੂਵ ਕਰੋ। ਐਂਡ ਉਹਦੇ ਬਾਅਦ ਤੁਸੀਂ ਦੇਖਿਓ, ਅੱਜ ਤੱਕ ਮਿਨਿਸਟਰ ਨੇ ਨਹੀਂ ਕੀਤਾ। ਧਰਮਸੋਤ ਆਪਣੇ ਦਸਤਖਤਾਂ ਨਾਲ ਹੀ ਉਹ ਫਾਈਲਾਂ ਨੂੰ ਅਪਰੂਵ ਕਰਨ ਲੱਗ ਗਿਆ ਕਿ ਇਹਨੂੰ ਇੰਨਾ ਦੇ ਦਿਓ, ਇਹਨੂੰ ਇੰਨਾ ਦੇ ਦਿਓ, ਇਹਨੂੰ ਇੰਨਾ ਦੇ ਦਿਓ। ਜਿਹੜਾ ਜਿਹੜਾ ਜਿੱਥੋਂ ਕਮਿਸ਼ਨ ਆਉਂਦਾ ਸੀ, ਉਹਨੂੰ ਦੇ ਦਿੰਦਾ ਸੀ। ਹੋਰ ਗੱਲ, ਇਹਨੇ ਰਲਾ ਲਿਆ ਪੀਐਸ ਗਿੱਲ ਜਿਹੜਾ ਡਿਪਟੀ ਡਾਇਰੈਕਟਰ ਸੀ, ਹੁਣ ਤੁਸੀਂ ਦੇਖ ਲਓ ਇੱਕ ਹੋਰ ਵੱਡੀ ਇਹਨੇ ਘਪਲੇ ਵਿੱਚ, ਕਿਉਂਕਿ ਘਪਲਾ ਕਰਨਾ ਸੀ, ਇੱਕ ਸਾਥੀ ਉਹਦੇ ਨਾਲ ਸੀ ਜਿਹੜਾ ਪੀਐਸ ਗਿੱਲ ਜਿਹੜਾ ਡਿਪਟੀ ਡਾਇਰੈਕਟਰ ਸੀ, ਕਿਉਂਕਿ ਦੋਨੋਂ ਰਲ ਕੇ ਕਰ ਰਹੇ ਸੀ, ਕਿਉਂਕਿ ਪੀਐਸ ਗਿੱਲ ਕੋਲੇ ਪਾਵਰ ਹੈ ਨਹੀਂ ਸੀ। ਫਿਰ ਕੀ ਕੀਤਾ ਇਹਨੇ? ਇੱਕ ਨੋਟ ਦਿੱਤਾ, ਲਿਖ ਕੇ ਪਾਵਰ ਦਿੱਤੀ ਕਿ ਆਹ ਜਿਹੜੀ ਪਾਵਰ ਹੈ ਡਿਪਟੀ ਡਾਇਰੈਕਟਰ ਨੂੰ ਦਿੱਤੀ ਜਾਂਦੀ ਹੈ। ਉਹ ਹੁਣ ਫਾਈਲਾਂ ਸਾਰੀਆਂ ਡਿਪਟੀ ਡਾਇਰੈਕਟਰ ਕੋਲੇ ਹੋਣੀਆਂ ਚਾਹੀਦੀਆਂ। ਅੱਛਾ, ਕਿਉਂਕਿ ਟ੍ਰੈਜਰੀ ਵਿੱਚ ਲਿਖਿਆ ਸੀ, ਕਿਉਂਕਿ ਟ੍ਰੈਜਰੀ ਦਾ ਤਾਂ ਡਿਪਾਰਟਮੈਂਟ ਹੈ ਨਹੀਂ, ਟ੍ਰੈਜਰੀ ਫਾਈਨੈਂਸ ਡਿਪਾਰਟਮੈਂਟ ਹੈ, ਉੱਥੇ ਪਾਵਰ ਕੱਲੀ ਪੈਸਾ ਵਿਡਰਾਅ ਕਰਨ ਦੀ ਡਾਇਰੈਕਟਰ ਦੀ ਹੈ। ਸੋ ਕੀ ਕਰਦੇ ਸੀ ਉਹ ਜਿਹੜਾ ਡਿਪਟੀ ਡਾਇਰੈਕਟਰ ਹੈ, ਲਾਉਂਦਾ ਸੀ ਮੋਹਰ ਡਾਇਰੈਕਟਰ ਦੀ ਤੇ ਦਸਤਖਤ ਆਪਣੇ ਪੀਐਸ ਗਿੱਲ ਕਰ ਦਿੰਦਾ ਸੀ। ਦੇਖੋ, ਐਡਾ ਵੱਡਾ ਘਪਲਾ, ਉਹਦੇ ਕੋਲ ਪਾਵਰ ਨਹੀਂ, ਪਾਵਰ ਵਰਤ ਕੇ ਦੋਨੋਂ, ਕਿਉਂਕਿ ਪੈਸਾ ਜਦੋਂ ਆ ਜਾਂਦਾ ਸੀ ਤੇ ਫਿਰ ਉਹਨੂੰ ਦੇ ਦਿੰਦੇ ਸੀ। ਹੁਣ ਦੂਜੀ ਤੀਜੀ ਗੱਲ ਇਹਨਾਂ ਨੇ ਕੀਤੀ, ਟੋਟਲ ਇਹਨਾਂ ਨੇ ਜੋ ਟ੍ਰੈਜਰੀ ਤੋਂ ਸਾਰਾ ਪੈਸਾ ਵਿਡਰਾਅ ਕੀਤਾ, 200 250 ਕਰੋੜ ਤਕਰੀਬਨ ਇਹਨੇ ਵਿਡਰਾਅ ਕੀਤਾ, ਜਿਹੜੇ ਲਿਖਿਆ ਸੀ ਕਿ 1219 ਕਾਲਜਾਂ ਨੂੰ ਦੇਣਾ ਹੈ, ਉਹਦੇ ਚ ਉਹਨਾਂ ਨੇ ਇਕੱਲਾ 192 ਕਰੋੜ 122 ਕਾਲਜਾਂ ਨੂੰ ਦਿੱਤਾ। ਉਹ ਵੀ ਸੌਦੇ ਕਰਕੇ। ਰਿਪੋਰਟ 'ਚ ਲਿਖਿਆ ਕਿ ਪਹਿਲਾ ਸੌਦਾ ਹੁੰਦਾ ਸੀ ਕਿ ਮੈਂ ਪੈਸੇ ਦਊਂਗਾ, ਤੁਸੀਂ ਮੈਨੂੰ ਕਿੰਨਾ ਕੱਟ ਦੋਗੇ, ਤੇ ਫਿਰ ਉਹਨੂੰ ਰਿਲੀਜ਼ ਹੁੰਦਾ ਸੀ। ਇੱਕ ਵੱਡੀ ਗੱਲ ਹੋਰ ਕੀਤੀ, ਜਦੋਂ ਪੰਜਾਬ ਸਰਕਾਰ 'ਚ ਰੌਲਾ, ਪਹਿਲੇ ਅਸੈਂਬਲੀ 'ਚ ਰੌਲਾ ਪਿਆ ਤੇ ਫਿਰ ਆਡਿਟ ਹੋਇਆ ਤੇ ਆਡਿਟ ਦੀ ਡਿਊਟੀ ਲਾਈ ਗਈ ਫਾਈਨੈਂਸ ਡਿਪਾਰਟਮੈਂਟ ਨੇ, ਟ੍ਰੈਜਰੀ ਨੇ ਆਡਿਟ ਕੀਤਾ। ਕਈ ਇੰਸਟੀਟਿਊਸ਼ਨ ਸੀ ਜਿਹੜੇ ਕਾਲਜ ਸੀ ਜਿਨ੍ਹਾਂ ਨੂੰ ਟ੍ਰੈਜਰੀ ਨੇ ਦੋਸ਼ੀ ਮੰਨਿਆ। ਉਹਨਾਂ ਨੇ, ਜਿਵੇਂ ਮੈਂ ਕਾਲਜ ਦਾ ਨਾਮ ਲਿਖਦਾ, ਸਰਸਵਤੀ ਪੋਲੀ ਕਾਲਜ ਆ ਬਠਿੰਡੇ, ਉਹਨੂੰ ਆਡਿਟ ਡਿਪਾਰਟਮੈਂਟ ਨੇ ਕਿਹਾ ਕਿ ਤੁਸੀਂ 101 ਕਰੋੜ 85 ਲੱਖ ਰੁਪਇਆ ਇਹ ਤੋਂ ਵਸੂਲੋ, ਵਾਪਸ ਲਓ, ਇਹਨਾਂ ਤੇ ਆ ਵੱਧ ਲੈ ਗਏ, ਠੱਗੀ ਮਾਰੀ ਹੈ, ਇਹਨਾਂ ਤੋਂ ਲਓ। ਉਵੇਂ ਰੀਜਨਲ ਪੋਲੀਟੈਕਨਿਕ ਬਠਿੰਡਾ, ਉਹਦੇ 2 ਕਰੋੜ 7 ਲੱਖ ਰੁਪਇਆ ਉਹਦੇ ਖਿਲਾਫ ਫਾਈਨੈਂਸ ਡਿਪਾਰਟਮੈਂਟ ਨੇ ਕਿਹਾ ਕਿ ਇਹ ਤੋਂ ਰਿਕਵਰੀ ਕਰੋ। ਉਵੇਂ ਮਾਡਰਨ ਕਾਲਜ ਐਜੂਕੇਸ਼ਨ ਬੀੜ ਕਲਾਂ 58 ਲੱਖ। ਐ ਮੈਂ ਚਾਰ ਪੰਜ ਕਾਲਜ ਦਾ ਨਾਮ, ਮਤਲਬ ਮੇਰੇ ਕੋਲ ਲਿਸਟ ਹੈ, ਮੈਂ ਤੁਹਾਨੂੰ ਭੇਜ ਵੀ ਦਊਂਗਾ, ਜਿੱਥੇ ਫਾਈਨੈਂਸ ਡਿਪਾਰਟਮੈਂਟ ਨੇ ਆਡਿਟ ਕੀਤਾ ਕਿ ਤੁਸੀਂ ਇਹਨਾਂ ਤੋਂ ਪੈਸੇ ਲਓ, ਵਾਪਸ ਲਓ। ਫਿਰ ਜਦੋਂ ਧਰਮਸੋਤ ਨਾਲ ਉਹਨਾਂ ਨਾਲ ਸੈਟਿੰਗ ਹੋ ਗਈ, ਗੱਲਬਾਤ ਬਣ ਗਈ, ਫਿਰ ਧਰਮਸੋਤ ਨੇ ਕੀ ਕੀਤਾ ਕਿ ਆਪਣਾ ਇੱਕ ਹੋਰ ਇੰਟਰਨਲ ਆਡਿਟ ਆਪਣਾ ਕਰਾ ਲਿਆ ਆਪਣੇ ਮਹਿਕਮੇ ਤੋਂ। ਉਹ ਗਿੱਲ ਸਾਹਿਬ ਨਾਲ ਰਲੇ ਸੀ ਤੇ ਉਸ ਰਿਪੋਰਟ ਦੇ ਵਿੱਚ ਤੁਸੀਂ ਹੈਰਾਨੀ ਦੇਖੋ, ਜਿੱਥੇ ਪੰਜਾਬ ਸਰਕਾਰ ਦਾ ਇੱਕ ਡਿਪਾਰਟਮੈਂਟ, ਫਾਈਨੈਂਸ ਡਿਪਾਰਟਮੈਂਟ, ਜਿਹੜਾ ਮੇਨ ਪੈਸੇ ਦਾ ਡਿਪਾਰਟਮੈਂਟ ਹੈ, ਜਿਹਦੀ ਮੇਨ ਆਡਿਟ ਹੁੰਦੀ ਹੈ, ਉਹਦੇ ਖਿਲਾਫ ਇੱਕ ਹੋਰ ਆਪਣਾ ਡਿਪਾਰਟਮੈਂਟ ਦਾ ਡਿਪਾਰਟਮੈਂਟ ਕਰਾ ਲਿਆ, ਜਿੱਥੇ ਸਰਸਵਤੀ ਪੋਲੀ ਕਾਲਜ ਬਠਿੰਡਾ ਹੈ, ਜਿਹਨੂੰ ਰਿਕਵਰੀ ਕਿਹਾ ਸੀ ਫਾਈਨੈਂਸ ਡਿਪਾਰਟਮੈਂਟ ਨੇ 1 ਕਰੋੜ 85 ਲੱਖ ਰੁਪਇਆ ਇਹ ਤੋਂ ਲਓ, ਇਹਨੇ ਕੀ ਕੀਤਾ? ਆਪਣੇ ਆਡੀਟਰ ਤੋਂ 1 ਕਰੋੜ 85 ਲੱਖ ਤੋਂ ਘਟਾ ਕੇ ਉਹਦੇ ਕੱਲਾ 12 ਲੱਖ ਕਰਤਾ ਜੁਰਮਾਨਾ। ਜਿਹੜਾ ਇੱਕ ਰੀਜਨਲ ਕਾਲਜ ਪੋਲੀਟੈਕਨਿਕ ਕਾਲਜ ਆ ਬਠਿੰਡਾ, ਜਿੱਥੋਂ 2 ਕਰੋੜ ਲੈਣਾ ਸੀ, ਫਾਈਨੈਂਸ ਡਿਪਾਰਟਮੈਂਟ ਨੇ ਕਿਹਾ 2 ਕਰੋੜ ਲਓ, ਤੇ ਧਰਮਸੋਤ ਜੀ ਨੇ ਆਪਣੇ ਡਿਪਾਰਟਮੈਂਟ ਤੋਂ 2 ਕਰੋੜ ਦਾ ਕਰਾਤਾ 6 ਲੱਖ ਰੁਪਈਆ। ਜਿੱਥੇ 60 ਲੱਖ ਲੈਣਾ ਸੀ ਤਕਰੀਬਨ ਮਾਡਰਨ ਕਾਲਜ ਐਜੂਕੇਸ਼ਨ ਬੀਰ ਕਲਾਂ, ਉਹਦਾ ਕਰਤਾ 6 ਲੱਖ ਰੁਪਈਆ। ਐ ਕਰਕੇ ਉਹਨਾਂ ਨੇ ਕਈ ਕਾਲਜਾਂ ਤੇ ਜਿੱਥੇ ਲਿਖਿਆ ਸੀ ਤੁਸੀਂ ਪੈਸੇ ਦੇਣੇ ਆ, ਲੈਣੇ ਉਹਨਾਂ ਤੋਂ, ਉਹਨਾਂ ਦੇ ਘਟਾ ਕੇ, ਇੱਕ ਤਾਂ ਘਟਾ ਦਿੱਤਾ, ਉੱਤੇ ਉਹਨਾਂ ਨੂੰ ਹੋਰ ਪੈਸੇ ਦੇ ਦਿੱਤੇ ਕਿਉਂਕਿ ਸੌਦਾ ਹੋਇਆ ਸੀ। ਹੁਣ ਜਿਵੇਂ ਸਰਸਵਤੀ ਪੋਲੀ ਕਾਲਜ ਹੈ, ਜਿਹਨੂੰ 1 ਕਰੋੜ 85 ਲੱਖ ਦਾ ਕਿਹਾ ਸੀ ਫਾਈਨੈਂਸ ਡਿਪਾਰਟਮੈਂਟ ਤੇ ਰੀ ਆਡਿਟ ਚ ਉਹਨੇ 12 ਲੱਖ ਕਰਤਾ ਸੀ, ਉਹਨੂੰ ਬਾਅਦ ਚ 90 ਲੱਖ ਹੋਰ ਦੇ ਦਿੱਤਾ। ਦੇਖੋ ਕਿੱਡਾ ਵੱਡਾ ਘਪਲਾ। ਜਿੱਥੇ 1 ਕਰੋੜ 85 ਲੱਖ ਲੈਣਾ ਸੀ ਪੰਜਾਬ ਸਰਕਾਰ ਨੇ, ਉਹਨੂੰ 90 ਲੱਖ ਹੋਰ ਦੇ ਦਿੱਤਾ। ਰੀਜਨਲ ਪੋਲੀਟੈਕਨਿਕ ਕਾਲਜ ਨੂੰ ਜਿੱਥੇ 2 ਕਰੋੜ ਲੈਣਾ ਸੀ ਪੰਜਾਬ ਸਰਕਾਰ ਨੇ, ਧਰਮਸੋਤ ਨੇ ਉਹਨੂੰ 1 ਕਰੋੜ ਦੇ ਦਿੱਤਾ। ਜਿਹੜਾ ਮਾਡਰਨ ਕਾਲਜ ਬੀਰ ਕਲਾਂ ਹੈ, ਇਹਦਾ ਤਾਂ ਹੋਰ ਹੀ ਹੈਰਾਨੀ ਵਾਲਾ ਕੇਸ ਹੈ। ਜਿਹੜਾ ਮਾਡਰਨ ਕਾਲਜ ਐਜੂਕੇਸ਼ਨ ਬੀਰ ਕਲਾਂ ਹੈ ਸੰਗਰੂਰ ਜ਼ਿਲ੍ਹੇ 'ਚ, ਉਹਨਾਂ ਨੇ ਪਹਿਲੀ ਫਾਈਲ ਇੱਕ ਫਾਈਲ ਸਰਕਾਰੀ ਬਣਾਈ ਜਿੱਥੇ ਉਹਨਾਂ ਨੇ 41 ਲੱਖ ਦੇਤਾ ਉਹਨੂੰ। ਫਿਰ ਇੱਕ ਡੁਪਲੀਕੇਟ ਫਾਈਲ ਹੋਰ ਬਣਾ ਲਈ ਇਸ ਕਾਲਜ ਦੀ, ਦੋ ਫਾਈਲਾਂ, ਉਹਦੇ 'ਚ ਵੀ 41 ਲੱਖ ਦੇਤਾ ਤੇ ਦੋ ਦੋ ਚੈੱਕ ਦੇ ਦਿੱਤੇ ਉਸ ਕਾਲਜ, ਕਿਉਂਕਿ ਪੈਸੇ ਲਿੱਤਾ ਸੀ। 41 41 ਲੱਖ ਦੋ ਵਾਰ ਦੇਤਾ ਉਹਨੂੰ। ਐਵੇਂ ਲਾਰਡ ਕ੍ਰਿਸ਼ਨਾ ਪੋਲੀ ਹੈਗਾ, ਉਹਨੂੰ 1 ਕਰੋੜ ਲੈਣਾ ਸੀ ਤੇ 1 ਕਰੋੜ 17 ਲੱਖ ਦੇ ਦਿੱਤਾ। ਐ ਕਰੋੜਾਂ ਰੁਪਈਆ ਧਰਮਸੋਤ ਨੇ ਜਿਨ੍ਹਾਂ ਤੋਂ ਸਰਕਾਰ ਨੇ ਲੈਣਾ ਸੀ, ਜਿਨ੍ਹਾਂ ਤੇ ਪਨਿਸ਼ਮੈਂਟ ਦਿੱਤੀ ਸੀ, ਜਿਨ੍ਹਾਂ ਨੇ ਠੱਗੀਆਂ ਮਾਰੀਆਂ ਸੀ ਤੇ ਆਡਿਟ ਡਿਪਾਰਟਮੈਂਟ ਨੇ ਕਿਹਾ ਸੀ, ਤੇ ਪੰਜਾਬ ਦੀ ਕੈਬਨਿਟ ਨੇ ਬੜਾ ਸਪਸ਼ਟ ਫੈਸਲਾ ਕੀਤਾ ਸੀ, ਜਿੱਥੇ ਪੰਜਾਬ ਦੀ ਕੈਬਨਿਟ ਨੇ ਕਿਹਾ ਸੀ ਕਿ ਕਿਸੇ ਵੀ ਕਾਲਜ ਵਿੱਚ ਪੈਸਾ ਜਿਨ੍ਹਾਂ ਨੇ ਜਿਹੜਾ ਆਡਿਟ, ਜਿਹੜਾ ਪਹਿਲੇ ਤਾਂ ਕਿਹਾ ਸੀ ਆਡਿਟ ਕਰਾ ਕੇ, ਤੇ ਜਿਨ੍ਹਾਂ ਤੋਂ ਲੈਣਾ ਹੈ, ਉਹਨਾਂ ਕਿਸੇ ਨੂੰ ਵੀ ਉਹਨਾਂ ਨੂੰ ਪੈਸਾ ਦੇਣਾ ਨਹੀਂ, ਉਹਨੂੰ ਦੇਣਾ ਨਹੀਂ ਹੈ। ਪਰ ਇਹਨਾਂ ਧਰਮਸੋਤ ਨੇ ਦੇ ਦਿੱਤਾ। ਸਾਰੀ ਵਾਇਲੇਸ਼ਨ ਕੈਬਨਿਟ ਦੀ ਵੀ ਕਰਤੀ, ਸਾਰੀ ਵਾਇਲੇਸ਼ਨ। ਫਿਰ ਜਿਹੜਾ ਹੈਗਾ ਤੁਸੀਂ ਦੇਖਿਆ ਹੋਣਾ ਹੈ, ਜਿਹੜਾ ਕਰਨ ਅਵਤਾਰ ਸਿੰਘ ਹੈ, ਇਹਨੇ ਮੀਟਿੰਗ ਕੀਤੀ। ਉਹਨੇ ਉੱਥੇ ਮੀਟਿੰਗ ਵਿੱਚ ਕਿਹਾ ਕਿ ਸਾਰਿਆਂ ਨੂੰ ਕਹਿਤਾ ਸੀ ਸਾਰੇ ਆਡਿਟ ਕਰਾਓ। ਜਦੋਂ ਕਰਨ ਅਵਤਾਰ ਸਿੰਘ ਨੇ ਆਡਿਟ ਦੇਖਿਆ ਕਿ ਇੱਥੇ ਤਾਂ ਆਡਿਟ ਹੀ ਨਹੀਂ ਹੋਇਆ, ਤੁਸੀਂ ਦੇਖੋ ਕਿ ਕਰਨ ਫਿਰ ਉਹ ਜਿਹੜਾ ਡਿਪਟੀ ਡਾਇਰੈਕਟਰ ਸੀ, ਉਹਨੂੰ ਚੀਫ ਸੈਕਟਰੀ ਨੇ ਸਸਪੈਂਡ ਕਰ ਦਿੱਤਾ।
ਕਿਉਂਕਿ ਧਰਮਸੋਤ ਦਾ ਤਾਂ ਪੈਸਾ ਕਮਾਊ ਪੁੱਤ ਸੀ, ਉਹ ਸਾਰੇ ਅੱਗੇ ਪੈਸੇ ਉਹ ਦਵਾਉਂਦਾ ਸੀ। 3 ਦਿਨਾਂ 'ਚ ਚੀਫ ਸੈਕਟਰੀ ਨੇ ਉਹਨੂੰ ਸਸਪੈਂਡ ਕੀਤਾ, ਪੀਐਸ ਗਿੱਲ ਨੂੰ, ਡਿਪਟੀ ਡਾਇਰੈਕਟਰ ਨੂੰ, ਤੇ 3 ਦਿਨਾਂ ਦੇ ਅੰਦਰ ਧਰਮਸੋਤ ਨੇ ਉਹਨੂੰ ਰੀਇਨਸਟੇਟ ਕਰ ਦਿੱਤਾ ਤੇ ਉਸੇ ਕੁਰਸੀ ਤੇ ਫਿਰ ਤੋਂ ਬਿਠਾਤਾ ਜਿੱਥੋਂ ਦੇ ਉਹ ਪੈਸੇ ਲੈਂਦਾ ਸੀ ਤੇ ਧਰਮਸੋਤ ਨੂੰ ਦਿੰਦਾ ਸੀ। ਕੈਪਟਨ ਸਾਹਿਬ, ਇਹ ਤੋਂ ਵੱਧ ਸਬੂਤ ਕੀ ਚਾਹੀਦਾ ਹੈ? ਤੁਹਾਡੀ ਸਰਕਾਰ ਦੇ, ਐ ਨਹੀਂ ਕਿਹਾ ਸੀ ਕਿ ਬਾਹਰ ਕਿਸੇ ਨੇ ਕਿਹਾ ਜਾਂ ਕੋਈ ਮੀਡੀਆ ਨੇ ਕੱਢਿਆ ਜਾਂ ਕੋਈ ਅਸੀਂ ਪੋਲੀਟੀਕਲ ਬਿਆਨ ਦਿੱਤੇ ਹੈ। ਤੁਹਾਡੀ ਸਰਕਾਰ ਦੇ Principal Secretary, Additional Chief Secretary ਤੇ ਪ੍ਰਿੰਸੀਪਲ ਸੈਕਟਰੀ ਉਸ ਮਹਿਕਮੇ ਦਾ, ਜਿਹੜਾ ਮਹਿਕਮਾ ਰਨ, ਜਿਹੜੇ ਮਹਿਕਮੇ ਤੋਂ ਪੈਸਾ ਲੁੱਟਿਆ ਗਿਆ ਹੈ, ਉਸ ਮਹਿਕਮੇ ਦਾ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ, ਉਹਨੇ ਇਨਕੁਆਇਰੀ ਕੀਤੀ ਹੈ। ਉਹਨੇ ਕਿਹਾ ਕਿ ਪੈਸਾ ਮੇਰੇ ਮਿਨਿਸਟਰ ਨੇ, ਉਹਨੇ ਕਿਹਾ ਮੇਰੇ ਮਿਨਿਸਟਰ ਨੇ ਤੇ ਮੇਰੇ ਡਿਪਟੀ ਡਾਇਰੈਕਟਰ ਨੇ ਰਲ ਕੇ ਕਰੋੜਾਂ ਰੁਪਈਆ ਜਿਹੜੇ ਗਰੀਬਾਂ ਦਾ ਬੱਚਾ ਐਸਸੀ ਸਕਾਲਰਸ਼ਿਪ ਸੀ, ਉਹ ਖਾਧਾ ਐਂਡ ਉਹਨੇ ਸਬੂਤ ਦਿੱਤੇ ਹੈ, ਫਾਈਲਾਂ ਦੀ ਨੋਟਿੰਗ ਦਿੱਤੀਆਂ, ਬੈਂਕਾਂ 'ਚੋਂ ਪੈਸਾ ਨਿਕਲਿਆ ਦਿੱਤਾ ਹੈ, ਡੁਪਲੀਕੇਟ ਫਾਈਲਾਂ ਦਿਖਾ ਕੇ ਕੀਤੀਆਂ, ਜਿਹੜੀਆਂ ਪਰਮਿਸ਼ਨ, ਜਿਹੜੀਆਂ ਕੈਬਨਿਟ ਦੀਆਂ ਜਿਹੜੀਆਂ ਗਾਈਡਲਾਈਨ ਸੀ, ਉਹ ਕਿਵੇਂ ਕਿਵੇਂ ਮਿਨਿਸਟਰ ਨੇ ਤੇ ਜਿਹੜੇ ਆਪਣਾ ਜਿਹੜਾ ਡਿਪਟੀ ਡਾਇਰੈਕਟਰ ਸੀ, ਕਿਵੇਂ ਉਹਨਾਂ ਨੇ ਗਾਈਡਲਾਈਨ ਤੋੜੀਆਂ, ਇੱਕ ਇੱਕ ਸਬੂਤ ਕੀਤਾ। ਮੈਂ ਤਾਂ ਹੈਰਾਨ ਹਾਂ ਕੈਪਟਨ ਅਮਰਿੰਦਰ ਸਿੰਘ ਦੇ ਰਿਪੋਰਟ, ਤੁਸੀਂ ਉਹਨੂੰ ਬਚਾਉਣ, ਸਾਧੂ ਸਿੰਘ ਨੂੰ ਬਚਾਉਣ ਵਾਸਤੇ ਤੁਸੀਂ ਇੱਕ ਹੋਰ ਹੋਰ ਸੈਕਟਰੀਆਂ ਦੀ ਕਮੇਟੀ ਬਣਾ ਰਹੇ ਹੋ। ਇਹਦਾ ਮਤਲਬ ਕੀ ਹੈ? ਤੁਸੀਂ ਚੋਰਾਂ ਨੂੰ ਬਚਾਉਣਾ ਹੈ। ਉਵੇਂ ਹੀ ਜਿਵੇਂ ਸ਼ਰਾਬ ਦਾ ਹੋਇਆ ਸੀ, ਸ਼ਰਾਬ ਦਾ ਤੁਸੀਂ ਐਸਆਈਟੀ ਬਣਾਈ, ਕਿਉਂ ਬਣਾਈ? ਕਿਉਂਕਿ ਉਹਨੇ ਕਾਂਗਰਸ ਦੇ ਮੰਤਰੀ, ਕਾਂਗਰਸ ਦੇ ਐਮਐਲਏ ਆਪ ਵੇਚਦੇ ਆ ਸ਼ਰਾਬ ਤੇ ਉਹਨਾਂ ਨੂੰ ਬਚਾਉਣਾ ਸੀ। ਰੇਤੇ ਦਾ ਜਿਹੜਾ ਕੰਮ ਹੋ ਰਿਹਾ ਦੇਖੋ, ਉਹਦੇ 'ਚ ਲੁੱਟੀ ਜਾਂਦੇ ਆ ਤੇ ਬਚਾਉਣ ਵਾਸਤੇ ਕੈਪਟਨ ਸਾਹਿਬ ਕਲੀਨ ਚਿੱਟ ਦਿੰਦੇ ਆ। ਜਿਹਨੂੰ ਬਚਾਉਣਾ ਹੁੰਦਾ ਇੱਕ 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 ਕਮੇਟੀ ਬਣਾਉਂਦੇ ਆ, ਜਿੱਥੋਂ ਰਿਪੋਰਟ ਲੈ ਲੈਂਦੇ ਆ। ਜਿਵੇਂ ਨਵਜੋਤ ਸਿੱਧੂ ਨੂੰ ਬਚਾਉਣ ਵਾਸਤੇ ਰੇਲਵੇ ਦੇ ਹਾਦਸੇ ਦੀ ਕਮੇਟੀ ਬਣਾਈ ਤੇ ਉਹਨਾਂ ਨੂੰ ਸਾਰਿਆਂ ਨੂੰ ਮਾਫ ਕਰ ਦਿੱਤਾ ਆ। ਇਹਦੇ ਤਾਂ ਤੁਹਾਡੀ ਸਰਕਾਰ ਦੀ ਕਮੇਟੀ ਹੈ, ਕਿਸੇ ਬਾਹਰ ਦੀ ਨਹੀਂ। ਐ ਨਹੀਂ ਹੈ ਕਿਸੇ ਅਖਬਾਰ ਨੇ ਕੀਤਾ। ਤੁਹਾਡੀ ਸਰਕਾਰ ਦੇ ਪ੍ਰਿੰਸੀਪਲ ਸੈਕਟਰੀ ਨੇ ਦੋਸ਼ ਨਹੀਂ ਲਾਇਆ, ਸਬੂਤ ਕਰਕੇ, ਇਨਕੁਆਇਰੀ ਕਰਕੇ ਕੱਢਿਆ। ਦੂਜੀ ਗੱਲ ਮੈਂ ਜਿਹੜਾ ਕਹਿਣਾ ਚਾਹਣਾ ਕਿ ਜਿਹੜੀ ਵੱਡੀ ਮਾੜੀ ਗੱਲ ਹੈ, ਸੈਂਟਰ ਸਰਕਾਰ ਨੇ ਤਕਰੀਬਨ 309 ਕਰੋੜ ਰੁਪਇਆ ਭੇਜਿਆ ਬੱਚਿਆਂ ਨੂੰ। ਦੋ ਕਿਸਮ ਦੀ ਹੁੰਦੀ ਹੈ, ਇੱਕ ਤਾਂ ਕਾਲਜਾਂ 'ਚ ਜਾਂਦਾ, ਇੱਕ ਬੱਚਿਆਂ ਨੂੰ ਡਾਇਰੈਕਟ ਜਾਂਦਾ ਹੈ ਪੈਸਾ, ਮੇਨਟੇਨੈਂਸ ਅਲਾਉਂਸ ਕਹਿੰਦਾ ਐਸਸੀ ਬੱਚਿਆਂ ਨੂੰ, ਉਹਨਾਂ ਦਾ ਮੇਨਟੇਨੈਂਸ, ਕਿਉਂਕਿ ਐਸਸੀ ਬੱਚਿਆਂ ਤੋਂ ਤਾਂ ਲੈ ਨਹੀਂ ਸਕਦੇ। ਤੁਸੀਂ ਦੇਖ ਲਓ, 155 ਕਰੋੜ ਇਹਨਾਂ ਦੇ ਖਜ਼ਾਨੇ 'ਚ ਪਿਆ, 309 ਕਰੋੜ, 155 ਕਰੋੜ ਹਲੇ ਤੱਕ ਬੱਚਿਆਂ ਨੂੰ ਦਿੱਤਾ ਨਹੀਂ, ਕਿਉਂਕਿ ਉਹਨਾਂ ਤੋਂ ਪੈਸੇ ਮਿਲਣੇ ਨਹੀਂ। ਉਹ ਵਿਚਾਰੇ ਬੱਚਿਆਂ ਨੂੰ ਜਿਹੜੇ ਪੜ੍ਹਨਾ ਸੀ, ਜਿਨ੍ਹਾਂ ਨੇ ਸਾਰਾ ਖਰਚਾ ਹੋ ਗਿਆ ਉਹਨਾਂ ਦਾ, ਉਹਨਾਂ ਨੂੰ ਪੈਸੇ ਦਿੱਤੇ ਨਹੀਂ, ਕਿਉਂਕਿ ਉਹਨਾਂ ਤੋਂ ਪੈਸੇ ਲੈ ਨਹੀਂ ਸਕਦਾ ਸੀ, ਕਿਉਂਕਿ ਉਹ ਡਾਇਰੈਕਟ ਖਾਤੇ ਜਾਂਦੇ ਸੀ। ਇੱਥੇ ਜਿਹੜਾ ਹੈਗਾ ਪੈਸਾ, ਉਹ ਕਿਉਂਕਿ ਕਾਲਜਾਂ ਨੂੰ ਦੇਣਾ ਸੀ, ਉਹਨਾਂ ਦਾ ਅੱਟੀ ਸੱਟੀ ਸੀ ਤੇ ਉੱਥੋਂ ਲੈ ਲੈਂਦੇ ਸੀ। ਜਿਹੜੀ ਵੱਡੀ ਗੱਲ ਹੋਰ ਵੀ ਘਪਲਾ ਹੋਇਆ, ਪੈਸਾ ਜਿਹੜੇ ਕਾਲਜਾਂ ਨੂੰ ਪਹਿਲੇ ਐਫਡੀ ਤੋਂ ਡਾਇਰੈਕਟ ਜਾਂਦਾ ਹੁੰਦਾ ਸੀ, ਪਰ ਇਹਨੇ ਕੀ ਕੀਤਾ, ਐਫਡੀ ਤੋਂ ਡਾਇਰੈਕਟ ਨਹੀਂ ਭੇਜਿਆ, ਆਪਣੇ ਐਫਡੀ ਤੋਂ ਟ੍ਰਾਂਸਫਰ ਕਰਾ ਲਿਆ ਆਪਣੇ ਮਹਿਕਮੇ 'ਚ ਡਿਪਟੀ ਡਾਇਰੈਕਟਰ ਥੱਲੇ, ਫਿਰ ਆਪਣੇ ਆਪ ਦਿੰਦਾ ਸੀ ਜਿਹਨੂੰ। ਜੇ ਐਫਡੀ ਤੋਂ ਸਿੱਧਾ ਜਾਂਦਾ ਤਾਂ ਉਹਦੇ ਕੋਲ ਹੋਰ ਔਖਾ ਕੰਮ ਹੋਣਾ ਸੀ, ਕਿਉਂਕਿ ਐਫਡੀ ਨੇ ਤਾਂ ਪਹਿਲੇ ਹੀ ਇਨਕੁਆਇਰੀ ਕਰਕੇ ਉਹਨੇ ਕੱਢਿਆ ਸੀ, ਦੋਸ਼ੀਆਂ ਨੂੰ ਕੱਢਿਆ ਸੀ ਤਾਂ ਉਹਨਾਂ ਦੇ ਜੁਰਮਾਨੇ ਲਏ ਸੀ, ਕਿਉਂਕਿ ਸਾਰਿਆਂ ਤੋਂ ਪੈਸਾ ਲਿੱਤਾ ਸੀ, ਸੌਦੇ ਹੋਏ ਸੀ, ਕਰੋੜਾਂ ਰੁਪਈਆਂ ਦੇ ਸੌਦੇ ਹੋ ਕਰਕੇ ਆ ਧਰਮਸੋਤ ਤੇ ਇਹਨੇ ਕੀਤਾ। ਤੇ ਮੈਂ ਕਹਿੰਦਾ ਕਿ ਕੈਪਟਨ ਸਾਹਿਬ, ਜੇ ਤੁਸੀਂ ਥੋੜਾ ਮੋਟਾ ਵੀ ਤੁਹਾਡੇ 'ਚ ਕੋਈ ਸ਼ਰਮ ਹੈ ਜਾਂ ਤੁਸੀਂ ਥੋੜਾ ਮੋਟਾ ਵੀ ਤੁਹਾਡੇ ਦਿਲ 'ਚ ਕੋਈ ਹੈ, ਤੁਹਾਨੂੰ 1 ਮਿੰਟ ਨਹੀਂ ਲਾਉਣਾ ਚਾਹੀਦਾ। ਇਹ ਤੋਂ ਵੱਧ ਸਬੂਤ ਹੋ ਨਹੀਂ ਸਕਦਾ। ਤੁਹਾਨੂੰ ਇਮੀਡੀਏਟਲੀ ਧਰਮਸੋਤ ਨੂੰ ਡਿਸਮਿਸ ਕਰਨਾ ਚਾਹੀਦਾ, ਪਰਚਾ ਦੇ ਕੇ ਇਹਨੂੰ ਅੰਦਰ ਕਰਨਾ ਚਾਹੀਦਾ, ਨਾਲੇ ਪੀਐਸ ਗਿੱਲ ਤੋਂ, ਤੇ ਨਾਲੇ ਪਤਾ ਕਰਨਾ ਚਾਹੀਦਾ ਪੈਸਾ ਗਿਆ। ਜੇ ਕੈਪਟਨ ਸਾਹਿਬ ਤੁਸੀਂ ਨਹੀਂ ਕਰ ਰਹੇ, ਫਿਰ ਸ਼ੱਕ ਆਉਂਦਾ ਪੈਸਾ ਗਿਆ ਕਿੱਥੋਂ ਤੱਕ ਗਿਆ, ਕੀ ਕੌਣ ਭਾਗੀਦਾਰ। ਫਿਰ ਤੁਸੀਂ ਆਪਣੀ ਰੈਪੂਟੇਸ਼ਨ ਬਚਾਉਣ ਕਰਕੇ ਕਰਦੇ ਹੋ, ਨਹੀਂ ਤਾਂ ਲੋਕਾਂ ਦੀ ਗੱਲ ਸਾਰੇ ਕਹਿੰਦੇ ਆ ਭਾਈ ਉੱਥੇ ਉੱਤੇ ਰਾਹੁਲ ਗਾਂਧੀ ਕੋਲ ਨਹੀਂ ਜਾਂਦਾ ਹੋਏ, ਉੱਤੇ ਨਾ ਜਾਂਦਾ ਹੋਏ, ਕਾਂਗਰਸ ਕੋਲ ਨਾ ਜਾਂਦਾ ਹੋਏ, ਕੀ ਧਰਮਸੋਤ ਇਕੱਲਾ ਹੀ ਹੈ ਇਸ ਸਕੈਮ 'ਚ ਕਿ ਹੋਰ ਵੀ ਕੋਈ ਹੈ? ਜੇ ਤੁਸੀਂ ਬਚਾਓਗੇ ਤਾਂ ਫਿਰ ਤਾਂ ਇਹਦਾ ਮਤਲਬ ਇਹਦੇ ਉੱਤੇ ਵੀ ਹੋਰ ਬਹੁਤ ਹੈ। ਜੇ ਤੁਸੀਂ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਸਾਰੇ ਤੁਸੀਂ ਗਿਲਟੀ ਹੋ। ਜੇ ਤੁਸੀਂ ਆਪਣੇ ਆਪ ਨੂੰ ਕ੍ਰੈਡੀਬਿਲਟੀ ਦੇਣਾ ਚਾਹੁੰਦੇ ਆ, ਇਮੀਡੀਏਟਲੀ ਡਿਸਮਿਸ ਕਰੋ ਧਰਮਸੋਤ ਨੂੰ। ਕੋਈ ਸਵਾਲ ਕਿਸੇ ਨੇ ਬੋਲ?
ਸੁਖਬੀਰ ਜੀ, ਜਿਹੜੇ ਦੋ ਅਫਸਰਾਂ ਦੀ ਟੀਮ ਬਣੀ ਹੈਗੀ ਹੈ ਸੈਂਟਰ ਗਵਰਨਮੈਂਟ ਦਿਆਂ ਦੀ, ਕੀ ਤੁਸੀਂ ਮੰਨਦੇ ਹੋ ਵੀ ਉਹ ਸਹੀ ਢੰਗ ਦੇ ਨਾਲ ਇਨਵੈਸਟੀਗੇਟ ਇਸ ਨੂੰ ਕਰ ਸਕੇਗੀ?
ਕਿਹੜੀ?
ਜਿਹੜੀ ਦੋ ਅਫਸਰਾਂ ਦੀ, ਥਾਵਰ ਚੰਦ ਗਹਿਲੋਤ ਨੇ ਆਈਏਐਸ, ਸੀਨੀਅਰ ਆਈਏਐਸ ਅਫਸਰਾਂ ਦੀ ਇੱਕ ਟੀਮ ਬਣਾਈ ਹੈਗੀ ਹੈ, ਜਿਹੜੀ ਜਲਦੀ ਹੀ ਦੌਰਾ ਵੀ ਪੰਜਾਬ ਦਾ ਕਰੂਗੀ, ਕੀ ਤੁਸੀਂ ਮੰਨਦੇ ਹੋ ਕਿ ਪੰਜਾਬ ਦੇ ਮੁਕਾਬਲੇ ਸੈਂਟਰ ਦੀ ਜਿਹੜੀ ਟੀਮ ਹੈਗੀ ਆ ਠੀਕ ਢੰਗ ਨਾਲ ਇਹਨੂੰ ਇਨਵੈਸਟੀਗੇਟ ਕਰੂਗੀ ਸਾਰੇ ਮੈਟਰ ਨੂੰ?
ਆ ਇਨਵੈਸਟੀਗੇਟ ਜੇ ਜਿਹੜੀ ਤੁਸੀਂ ਇਨਵੈਸਟੀਗੇਸ਼ਨ ਰਿਪੋਰਟ ਤੁਸੀਂ ਆ ਜਿਹੜੀ ਦੇਖੀ ਹੋਣੀ ਹੈ, ਤੁਸੀਂ ਪੜ੍ਹੋ ਆ, ਤਾਂ ਜੇ ਤੁਸੀਂ ਵੀ ਪੜ੍ਹ ਲਓ ਨਾ, ਤੁਸੀਂ ਵੀ ਇਨਵੈਸਟੀਗੇਟ ਕਰਕੇ ਇੱਕ ਮਿੰਟ 'ਚ ਇਹਨੂੰ ਅੰਦਰ ਕਰ ਦੋਗੇ। ਆ ਤਾਂ ਇੰਨਾ ਬਲੇਟੈਂਟ ਹੈ, ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਤੇ ਫਾਈਲਾਂ 'ਚ ਤੁਹਾਨੂੰ ਸਾਰਾ ਪਤਾ ਲੱਗ, ਕਿਉਂਕਿ ਸੈਂਟਰ ਕਿਉਂ ਕਰੇ ਇਨਵੈਸਟੀਗੇਸ਼ਨ? ਕਿਉਂਕਿ ਦੋ ਗੱਲਾਂ ਹੈ, ਇੱਕ ਸੱਚਾਈ ਸਾਹਮਣੇ ਆਊਗੀ, ਇੱਕ ਸਾਰਾ ਪੈਸਾ ਸੈਂਟਰ ਦਾ ਹੈ, ਪੰਜਾਬ ਸਰਕਾਰ ਦਾ 1 ਰੁਪਈਆ ਨਹੀਂ ਹੈ। ਸੋ ਸੈਂਟਰ ਦੇ ਪੈਸੇ ਦੀ ਲੁੱਟ ਮੰਤਰੀ ਕਰ ਰਿਹਾ, ਗਰੀਬ ਲੋਕਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਪੈਸਾ ਹੈ ਜਿਹੜਾ ਮੰਤਰੀ ਲੁੱਟ ਕੇ ਲੈ ਗਿਆ।
ਸੋ ਜਿਹੜਾ ਕੈਪਟਨ ਸਾਹਿਬ ਦੀ ਜੋ ਕੈਪਟਨ ਸਾਹਿਬ ਦਾ ਮੈਂ ਮੂਡ ਦੇਖਿਆ, ਜੇ ਉਹਨਾਂ ਨੇ ਇਨਕੁਆਇਰੀ ਕਮੇਟੀ ਬਣਾਈ ਹੈ, ਇਹਦਾ ਮਤਲਬ ਹੀ ਹੈ ਕਿ ਧਰਮਸੋਤ ਨੂੰ ਬਚਾਉਣਾ ਹੈ।
ਲੇਕਿਨ
ਸੋ ਸੈਂਟਰ ਦੀ ਇਸ ਲਈ ਜ਼ਰੂਰੀ ਹੈ।
ਸੁਖਬੀਰ ਜੀ, ਅੱਜ ਜਾਖੜ ਸਾਹਿਬ ਸਾਹਮਣੇ ਆਏ, ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਕਿ ਜਿਹੜਾ ਘੁਟਾਲਾ ਹੈ 2016 ਦੇ ਵਿੱਚ, ਉਹ ਕਹਿੰਦੇ ਨੇ ਕਿ ਅਕਾਲੀ ਸਰਕਾਰ ਵੇਲੇ ਹੋਇਆ।
ਹਾਂ।
ਅੱਜ ਸਿੱਧੇ ਤੌਰ ਤੇ ਬਚਾਅ ਦੇ ਵਿੱਚ ਉਤਰੇ ਨਜ਼ਰ ਆਏ।
ਯਾਰ, ਮੇਰੀ ਗੱਲ ਸੁਣੋ।
ਉਹਨਾਂ ਨੇ ਕਿਹਾ ਕਿ ਇਹ ਘੁਟਾਲਾ ਅਕਾਲੀ ਸਰਕਾਰ ਵੇਲੇ 2016 ਚ ਹੋਇਆ। ਉਹ ਕਹਿੰਦੇ ਮੈਂ ਆਵਾਜ਼ ਵੀ ਚੁੱਕੀ ਤੇ ਤੁਹਾਡੇ ਵਿਧਾਇਕ ਕਹਿੰਦੇ ਜਿਹੜੇ ਪਵਨ ਕੁਮਾਰ ਟੀਨੂ ਔਰ ਇੱਕ ਹੋਰ, ਉਹ ਜਿਹੜੇ ਕਹਿੰਦੇ ਸਗੋਂ ਉਹਨਾਂ ਨੇ ਸਮਰਥਨ ਦਿੱਤਾ, ਕਹਿੰਦੇ ਸਾਨੂੰ ਕਿ ਹਾਂ, ਅਕਾਲੀ ਸਰਕਾਰ ਦੇ ਵੇਲੇ ਇਦਾਂ ਦੀਆਂ ਚੀਜ਼ਾਂ ਹੋ ਰਹੀਆਂ। ਇਹ ਜਾਖੜ ਸਾਹਿਬ ਅੱਜ ਦਾਅਵਾ ਕਰ ਰਹੇ ਆ।
ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਸਰਕਾਰ ਤੁਹਾਡੀ ਹੈ, ਇਨਵੈਸਟੀਗੇਸ਼ਨ ਤੁਸੀਂ ਕਰ ਨਹੀਂ ਸਕਦੇ? ਫਾਈਲਾਂ ਤੁਹਾਡੇ ਕੋਲੇ ਪਈਆਂ। ਜਾਂ ਤਾਂ ਹੋਏ ਨਾ ਸਰਕਾਰ ਸਾਡੀ ਹੋਏ ਤੇ ਅਸੀਂ ਕਹੀਏ ਕਿ ਜਿਹੜੀ ਆ ਕਿਸੇ ਹੋਰ ਕਹੇ ਕਿ ਆਪਾਂ ਇਨਵੈਸਟੀਗੇਸ਼ਨ ਕਰਨਾ, ਜੇ ਤੁਸੀਂ ਕਰੋ, ਤੁਹਾਨੂੰ ਕਿਹਨੇ ਰੋਕਿਆ? 3.5 ਸਾਲ ਕੀਤਾ ਕਿਉਂ ਨਹੀਂ ਫਿਰ? 3.5 ਸਾਲ ਕੀਤਾ ਕਿਉਂ ਨਹੀਂ ਤੁਸੀਂ?
ਸੁਖਬੀਰ ਜੀ,
ਜਾਖੜ ਸਾਹਿਬ।
ਨੇ ਇੱਕ ਹੋਰ ਗੱਲ ਕਹੀ ਹੈ ਜੀ,
ਫੈਡਰਲ ਢਾਂਚੇ ਤੇ ਕੇਂਦਰ ਸਰਕਾਰ ਇੱਕ ਵਾਰ ਫਿਰ ਤੋਂ ਹਮਲਾ ਕਰ ਰਹੀ ਹੈ। ਜਦੋਂ ਅਸੀਂ ਜਾਂਚ ਆਰੰਭੀ ਹੋਈ ਹੈ, ਜਾਂਚ ਮੁਕੰਮਲ ਨਹੀਂ ਹੋ ਜਾਂਦੀ, ਤਦ ਤੱਕ ਸੈਂਟਰ ਨੂੰ ਕੀ ਲੋੜ ਹੈ ਜਾਂਚ ਆਪਣੇ ਤੌਰ ਤੇ ਕਰਨ ਦੀ? ਇਹ ਫੈਡਰਲ ਢਾਂਚੇ ਤੇ ਸੱਟ ਮਾਰੀ ਹੈ ਕੇਂਦਰ ਸਰਕਾਰ ਨੇ ਇੱਕ ਵਾਰ ਫਿਰ।
ਫੈਡਰਲ ਢਾਂਚੇ ਦਾ ਆੜ ਲੈ ਕੇ ਤੁਸੀਂ ਲੁੱਟ ਨਹੀਂ ਸਕਦੇ। ਜੇ ਤੁਸੀਂ ਆਹ ਸੈਂਟਰ ਦਾ ਪੈਸਾ ਹੈ, ਕੋਈ ਪੰਜਾਬ ਸਰਕਾਰ ਦੀ ਰੈਵਨਿਊ ਨਹੀਂ ਹੈ। ਜਾਂ ਤਾਂ ਹੋਏ ਨਾ ਪੰਜਾਬ ਦੀ ਸ਼ਰਾਬ ਦਾ ਪੈਸਾ ਹੋਏ ਜਾਂ ਸ਼ਰਾਬ ਦੀ ਇਨਕੁਆਇਰੀ ਹੋਏ, ਐਮਬੈਜ਼ਲਮੈਂਟ ਸ਼ਰਾਬ ਦੀ ਹੋਏ ਤੇ ਉਹਦੀ ਸੈਂਟਰ ਕਹੇ ਅਸੀਂ ਇਨਕੁਆਇਰੀ ਕਰਾਂਗੇ, ਉਹ ਹੁੰਦਾ ਵਾਇਲੇਸ਼ਨ। ਆਹ ਪੈਸਾ ਸਾਰਾ ਸੈਂਟਰ ਤੋਂ ਆਉਂਦਾ ਹੈ, ਸਾਰਾ ਸਕੂਲਾਂ 'ਚ ਜਾਣਾ ਚਾਹੀਦਾ। ਆਪਣਾ ਤਾਂ ਆਪਾਂ ਪੰਜਾਬ ਸਰਕਾਰ ਦਾ ਇਕੱਲਾ ਪੋਸਟ ਆਫਿਸ ਹੈ, ਉੱਥੋਂ ਪੈਸਾ ਆਉਂਦਾ ਕਾਲਜਾਂ ਵਾਸਤੇ, ਉਹਨਾਂ ਨੇ ਦਿੱਤਾ ਹੈ। ਉਹ ਉਹਨਾਂ ਨੇ ਆਪਣਾ ਪੈਸਾ ਸਹੀ ਜਗ੍ਹਾ ਤੇ ਲੱਗੇ, ਉਹ ਇਨਕੁਆਇਰੀ ਨਹੀਂ ਕਰ ਸਕਦੇ? ਉਹਨਾਂ ਨੇ ਕੋਈ ਪੰਜਾਬ ਸਰਕਾਰ ਦੇ ਪੈਸੇ ਦੀ ਇਨਕੁਆਇਰੀ ਨਹੀਂ ਕਰ ਰਹੇ।
ਸੁਖਬੀਰ ਜੀ, ਜਾਖੜ ਕਹਿੰਦੇ ਨੇ
ਤੁਹਾਨੂੰ ਚੀਫ ਸੈਕਟਰੀ ਤੇ ਇਤਬਾਰ ਨਹੀਂ ਕਿ ਉਹ ਇਨਕੁਆਇਰੀ ਕਰਨ ਜਾ ਰਹੇ ਨੇ ਹੁਣ?
ਪ੍ਰਿੰਸੀਪਲ ਸੈਕਟਰੀ ਤੇ ਇਹਨਾਂ ਨੂੰ ਇਤਬਾਰ ਨਹੀਂ ਆਪਣੇ ਨੇ? ਪ੍ਰਿੰਸੀਪਲ ਸੈਕਟਰੀ ਉਸ ਡਿਪਾਰਟਮੈਂਟ ਦੇ, ਮੈਂ ਪੁੱਛਣਾ ਚਾਹੁੰਦਾ, ਪ੍ਰਿੰਸੀਪਲ ਸੈਕਟਰੀ ਆਏ ਨਾ ਕਿ ਹੋਰ ਕਿਸੇ ਡਿਪਾਰਟਮੈਂਟ ਦਾ ਪ੍ਰਿੰਸੀਪਲ ਸੈਕਟਰੀ ਹੋਏ, ਉਸ ਮਹਿਕਮੇ ਦਾ ਮੁਖੀ ਕਹਿ ਰਿਹਾ ਹੈ ਕਿ ਸਾਡੇ ਮਿਨਿਸਟਰ ਚੋਰੀ ਕਰ ਰਿਹਾ ਹੈ ਤੇ ਮੇਰਾ ਡਿਪਟੀ ਡਾਇਰੈਕਟਰ ਚੋਰੀ ਕਰ ਰਿਹਾ ਹੈ, ਮੋਹਰਾਂ ਲਾ ਰਿਹਾ ਹੈ ਡਾਇਰੈਕਟਰ ਦੀ, ਦਸਤਖਤ ਕਰ ਰਿਹਾ ਡਿਪਟੀ ਡਾਇਰੈਕਟਰ ਆਪਣੇ ਨਾਂ ਤੇ। ਆ 420 ਨਹੀਂ ਪੈਸਾ ਤੁਸੀਂ ਸਰਕਾਰ ਦੇ ਫਾਈਨੈਂਸ ਡਿਪਾਰਟਮੈਂਟ ਨੇ ਲਿਖ ਕੇ ਦਿੱਤਾ ਕਿ ਇਹਨਾਂ ਤੇ ਤੁਸੀਂ ਰਿਕਵਰੀ ਕਰੋ ਆ ਕਾਲਜਾਂ ਤੇ।
ਸਾਧੂ ਸਿੰਘ,
ਤੁਸੀਂ ਫਾਈਨੈਂਸ ਡਿਪਾਰਟਮੈਂਟ ਦੇ ਖਿਲਾਫ ਆਪਣੀ ਡਿਪਾਰਟਮੈਂਟ ਦੀ ਇਨਕੁਆਇਰੀ ਕਰਕੇ ਜਿੱਥੋਂ 2 ਕਰੋੜ ਪੰਜਾਬ ਸਰਕਾਰ ਨੇ ਲੈਣਾ ਸੀ, ਉਹਨੂੰ 2 ਕਰੋੜ ਦੀ ਜਗ੍ਹਾ 10 ਲੱਖ ਬਣਾ ਦਿੰਦੇ ਹੋ ਤੇ ਫਿਰ ਉਹਨੂੰ 100 1 ਕਰੋੜ ਦੇ ਦਿੰਦੇ ਹੋ। ਇਹ ਤੋਂ ਵੱਧ ਘਪਲਾ ਕੀ ਹੈ?
ਪਰ ਸਾਧੂ ਸਿੰਘ ਕਹਿੰਦਾ ਜੀ ਜਾਣਬੁੱਝ ਕੇ ਉਹਨੂੰ ਫਸਾਇਆ ਜਾ ਰਿਹਾ ਹੈਗਾ।
ਕੌਣ?
ਪ੍ਰਿੰਸੀਪਲ ਜਿਹੜਾ ਚੀਫ ਸੈਕਟਰੀ ਹੈਗਾ, ਚੀਫ ਸੈਕਟਰੀ ਵੱਲੋਂ ਉਹਨੂੰ ਜਾਣਬੁੱਝ ਕੇ ਇਹਦੇ ਵਿੱਚ ਇੰਟੈਂਗਲ ਕੀਤਾ ਜਾ ਰਿਹਾ ਹੈਗਾ। ਪਹਿਲਾਂ ਦੀ ਉਹਨਾਂ ਦੀ ਆਪਸ ਦੀ ਬਣਦੀ ਨਹੀਂ ਹੈਗੀ।
ਕਿਹੜੇ ਚੀਫ ਸੈਕਟਰੀ ਨੇ? ਮੈਂ ਸਮਝਿਆ ਨਹੀਂ।
ਕਿਰਪਾ ਸ਼ੰਕਰ ਸਰੋਜ ਦੀ ਗੱਲ ਕਰਦੇ ਆ ਜੀ, ਉਹ ਕਹਿੰਦੇ ਕਿ ਮੇਰੇ ਨਾਲ ਨਿੱਜੀ ਅੜਫਤ ਰੱਖਦੇ ਨੇ।
ਕਿਰਪਾ ਸ਼ੰਕਰ ਸਰੋਜ ਜਿਹੜਾ ਜਾਣਬੁੱਝ ਕੇ ਫਸਾ ਰਹੇ ਨੇ ਉਹਨੂੰ।
ਕੌਣ?
ਧਰਮਸੋਤ ਕਹਿੰਦੇ ਮੇਰੇ ਨਾਲ ਨਿੱਜੀ ਅੜਫਤ ਰੱਖਦੇ ਨੇ। ਕਿਰਪਾ ਸ਼ੰਕਰ ਸਰੋਜ ਕਹਿੰਦੇ ਮੈਨੂੰ ਤਾਂ ਫਸਾਇਆ ਜਾ ਰਿਹਾ।
ਨਹੀਂ, ਕਿਰਪਾ ਸ਼ੰਕਰ ਸਰੋਜ ਕਰਿਆ ਮੈਨੂੰ ਫਸਾਇਆ ਜਾ ਰਿਹਾ।
ਨਹੀਂ, ਧਰਮਸੋਤ ਦਾ
ਨਹੀਂ, ਧਰਮਸੋਤ ਜੀ, ਧਰਮਸੋਤ।
ਧਰਮਸੋਤ ਮਿਨਿਸਟਰ ਹੈ।
ਕਹਿਣਾ ਕਿ ਕਿਰਪਾ ਸ਼ੰਕਰ।
ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਕਹੋ, ਜਿਹੜਾ ਮਿਨਿਸਟਰ ਚੋਰੀ ਕਰੂਗਾ, ਕਹੂਗਾ ਸੈਕਟਰੀ ਕੋਈ ਕਰੂਗਾ, ਇਹਦਾ ਮਤਲਬ ਫਸਾਇਆ ਜਾ ਰਿਹਾ ਜਾਂਦਾ ਹੈ। ਜੇ ਕੋਈ ਸੱਚਾਈ ਕੱਢਦਾ ਹੈ, ਜੇ ਉਸ ਡਿਪਾਰਟਮੈਂਟ ਦਾ ਸੈਕਟਰੀ ਆਪ ਆਪਣੇ ਡਿਪਾਰਟਮੈਂਟ ਵਿੱਚ ਚੋਰੀ ਦੇਖਦਾ ਹੈ, ਆਪਣੇ ਡਿਪਾਰਟਮੈਂਟ ਵਿੱਚ ਉਹ ਦੇਖਦਾ ਗਲਤੀਆਂ ਹੋ ਰਹੀਆਂ ਤੇ ਉਹ ਇਨਕੁਆਇਰੀ ਕਰਕੇ ਰਿਪੋਰਟ ਦਿੰਦਾ, ਉਹ ਕੋਈ ਫਸਾਉਣ ਵਾਲੀ ਗੱਲ ਨਹੀਂ ਹੁੰਦੀ। ਕਿਸੇ ਸੈਕਟਰੀ ਦੀ ਹਿੰਮਤ ਨਹੀਂ, ਕਿਸੇ ਸੈਕਟਰੀ ਦੀ ਹਿੰਮਤ ਨਹੀਂ ਕਿ ਆਪਣੇ ਮਿਨਿਸਟਰ ਨੂੰ ਝੂਠੇ ਸਬੂਤਾਂ ਤੇ ਫਸਾਏ, ਕਿਉਂਕਿ ਦੁੱਧ ਤੇ ਦੁੱਧ ਤੇ ਪਾਣੀ ਤੇ ਪਾਣੀ ਹੋ ਜਾਣਾ ਸੀ।
ਸੁਖਬੀਰ ਜੀ, ਜਾਖੜ ਕਹਿੰਦੇ ਨੇ,
ਸੁਖਬੀਰ ਜੀ, ਇੱਕ ਸੈਕਿੰਡ, ਬਰਾੜ ਸਾਹਿਬ, ਇੱਕ ਕੁਐਸਚਨ ਮੈਨੂੰ ਪੁੱਛ ਲੈਣ ਦਿਓ। ਸੁਖਬੀਰ ਜੀ, ਮੈਂ ਕੈਲਾਸ਼ ਬੋਲ ਰਿਹਾ। ਸੁਖਬੀਰ ਜੀ, ਚੀਫ ਸੈਕਟਰੀ ਇਸ ਮਾਮਲੇ ਦੀ ਇਨਕੁਆਇਰੀ ਕਰ ਰਹੀ ਹੈ ਐਡੀਸ਼ਨਲ ਚੀਫ ਸੈਕਟਰੀ ਕੇ इंक्वायरी रिपोर्ट पे।
ਹਾਂਜੀ।
सरकार पहले ही बचाव मंत्री के बचाव में उतर आई है। ਤੁਹਾਨੂੰ ਵਿਸ਼ਵਾਸ ਹੈ ਕਿ ਜਿਹੜੀ ਰਿਪੋਰਟ ਆਏਗੀ ਉਹ ਨਿਸ਼ਪਕਸ਼ ਹੋਏਗੀ?
ਚੀਫ ਸੈਕਟਰੀ,
ਇਹਦੇ ਨਾਲ ਹੀ ਸੁਖਬੀਰ ਜੀ, ਜਾਖੜ ਕਹਿੰਦੇ ਨੇ ਕਿ ਸੋਮ ਮੰਗਲਵਾਰ ਤੱਕ ਰਿਪੋਰਟ ਆ ਜਾਣੀ ਹੈ। ਕਹਿੰਦੇ ਪਹਿਲਾਂ ਸਾਡੀ ਨਿਰਪੱਖ ਜਾਂਚ ਚੱਲ ਰਹੀ ਹੈ ਔਰ ਹੁਣ ਜਿਹੜੀ ਹੈ ਵੈਰੀਫਾਈ ਹੋ ਕੇ ਸਾਰੀ ਚੀਜ਼ ਸਾਹਮਣੇ ਆ ਜਾਣੀ ਹੈ, ਜਿਹਦੇ ਖਿਲਾਫ ਕਹਿੰਦੇ ਪਾਇਆ ਗਿਆ ਅਸੀਂ ਸਖਤ ਕਾਰਵਾਈ ਕਰਾਂਗੇ, ਜਾਖੜ ਕਹਿੰਦੇ ਜੀ।
ਇੱਕ ਪਹਿਲੀ ਗੱਲ ਹੈ, ਜਿਹੜਾ ਜਾਖੜ ਹੈ, ਕੀ ਉਹ ਸਰਕਾਰ ਦਾ ਮੰਤਰੀ ਹੈ? ਉਹਨੂੰ ਕੀ ਪਤਾ ਕਿ ਸੋਮਵਾਰ ਮੰਗਲਵਾਰ ਤੱਕ ਰਿਪੋਰਟ ਆ ਜਾਊਗੀ? ਇਹਨੂੰ ਪਤਾ ਤਾਂ ਹੈ ਕਿਉਂਕਿ ਉਹਨਾਂ ਇੰਸਟਰਕਸ਼ਨ ਦਿੱਤੀ ਹੈ ਚੀਫ ਸੈਕਟਰੀ ਨੂੰ, ਸੋਮਵਾਰ ਮੰਗਲਵਾਰ ਤੱਕ ਕਲੀਨ ਚਿੱਟ ਦੇ ਦਿਓ। ਤੇ ਮੈਂ ਅੱਜ ਕਹਿ ਦੇਣਾ ਤੁਹਾਨੂੰ, ਅੱਜ ਮੈਂ ਪਹਿਲੇ ਹੀ ਕਹਿ ਦੇਣਾ, ਕਲੀਨ ਚਿੱਟ ਦੇਣਗੇ ਸਰਕਾਰ, ਚੀਫ ਸੈਕਟਰੀ ਤੋਂ ਕਲੀਨ ਚਿੱਟ ਲਿਖਾਉਣਗੇ।
ਸੁਖਬੀਰ ਜੀ, ਜੇਕਰ ਕੋਈ ਸ਼ੱਕ ਨਹੀਂ ਹੈ ਕਿ ਤੁਹਾਡੀ ਆਸ ਮੁਤਾਬਕ ਤਾਂ ਰਿਪੋਰਟ ਆ ਨਹੀਂ ਸਕਦੀ, ਇਹ ਕਲੀਅਰ ਆਮ ਤੌਰ ਤੇ ਹੁੰਦਾ ਸਰਕਾਰਾਂ 'ਚ ਇਸੇ ਤਰ੍ਹਾਂ ਹੀ, ਪਰ ਜੇਕਰ ਤੁਹਾਡੀ ਆਸ ਮੁਤਾਬਕ ਰਿਪੋਰਟ ਨਹੀਂ ਆਉਂਦੀ ਹੈ ਔਰ ਨਾ ਹੀ ਤੁਹਾਡੇ ਬਿਆਨ ਤੇ ਕੈਪਟਨ ਸਾਹਿਬ ਆਪਣਾ ਮੰਤਰੀ ਸਸਪੈਂਡ ਕਰਨਗੇ, ਪਰ ਅਕਾਲੀ ਦਲ ਦੀ ਫਿਰ ਸਟ੍ਰੈਟਜੀ ਕੀ ਰਹੂਗੀ ਜੇਕਰ ਤੁਹਾਡੀ ਆਸ ਮੁਤਾਬਕ ਨਤੀਜਾ ਨਹੀਂ ਆਉਂਦਾ?
ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ, ਪਹਿਲੀ ਗੱਲ ਪ੍ਰਮਾਤਮਾ ਮਿਹਰ ਕਰਨ ਸਰਕਾਰ ਇਹਨਾਂ ਦੀ ਬਦਲੇ, ਕਿਉਂਕਿ ਜਿੰਨਾ ਲੁੱਟ ਮਚਾਇਆ ਇਹਦੀ ਪੱਕੀ ਇਨਕੁਆਇਰੀ ਹੋਊਗੀ। ਗਰੀਬਾਂ ਦੇ ਬੱਚੇ ਦੇ ਪੈਸਾ ਖਾ ਕੇ ਮਿਨਿਸਟਰ ਨੂੰ ਭੱਜਣ ਨਹੀਂ ਦੇਵਾਂਗੇ। ਮੈਂ ਤੁਹਾਨੂੰ ਅੱਜ ਦੱਸਾਂ, ਅਸੀਂ ਕੋਰਟ 'ਚ ਵੀ ਜਾਵਾਂਗੇ, ਕੋਰਟ ਸੀਬੀਆਈ ਇਨਕੁਆਇਰੀ ਵੀ ਮੰਗਾਂਗੇ। ਅਸੀਂ ਜੋ ਜਿੱਥੇ ਲੀਗਲ ਅਸੀਂ ਕਰ ਸਕਦੇ ਹਾਂ, ਜਦੋਂ ਤੱਕ ਲੀਗਲ ਐਕਸ਼ਨ ਦੇ ਤੇ ਗਵਰਨਮੈਂਟ ਤੇ ਪ੍ਰੈਸ਼ਰ ਪਾਵਾਂਗੇ। ਕੈਪਟਨ ਸਾਹਿਬ, ਆਹ ਕੋਈ ਮਾਮੂਲੀ ਚੋਰੀ ਨਹੀਂ ਹੈ। ਗਰੀਬਾਂ ਦੇ ਬੱਚਿਆਂ ਦੀ, ਗਰੀਬ ਬੱਚਿਆਂ ਦੀ ਪੜ੍ਹਾਈ ਤੁਸੀਂ ਮਾਰ ਦਿੱਤੀ। 1,80,000 ਬੱਚਾ ਘਟ ਗਿਆ ਤੁਹਾਡੇ ਰਾਜ ਵਿੱਚ, ਐਸਸੀ ਬੱਚਾ ਇੱਕ ਸਾਲ 'ਚ 1,80,000 ਬੱਚਾ ਜਿਹੜਾ ਪਹਿਲੇ ਪੜ੍ਹਦਾ ਹੁੰਦਾ ਸੀ, ਤੁਹਾਡੀ ਆਹ ਕਰਕੇ ਲੁੱਟਾਂ ਕਰਕੇ ਆ ਹੁਣ ਉਹ ਵਿਚਾਰਿਆਂ ਦੇ ਫੀਸ ਜੋ ਪੈਸੇ ਹੀ ਤੁਸੀਂ ਖਾਣ ਲੱਗ ਗਏ ਉਹਨਾਂ ਦੇ, ਤੇ ਫਿਰ ਬੱਚੇ ਕਿਵੇਂ ਪੜ੍ਹਨਗੇ?
ਤੁਹਾਡਾ ਮੰਨਣਾ ਵੀ ਉਹਨਾਂ ਦੇ ਭਵਿੱਖ ਤੇ ਸਵਾਲੀਆ ਨਿਸ਼ਾਨ ਲਾਤਾ।
ਸੁਖਬੀਰ ਜੀ, ਤੁਸੀਂ ਵੀ ਐਡੀ ਵੱਡੀ ਰਿਪੋਰਟ ਜਿਹੜੀ ਹੈਗੀ ਅਫਸਰ ਨੇ ਸਾਹਮਣੇ ਰੱਖੀ, ਹੁਣ ਦੁਬਾਰੇ ਕਹਿ ਰਹੇ ਵੀ ਸਾਰੀ ਚੀਜ਼ ਦੀ ਜਾਂਚ ਕਰਾ। ਚਲੋ ਕੇਂਦਰ ਨੇ ਪੈਸੇ ਭੇਜੇ ਆ, ਉਹ ਤਾਂ ਇਨਵੈਸਟੀਗੇਟ ਕਰਾਉਣ, ਪਰ ਹੁਣ ਸਰਕਾਰ ਤੁਹਾਨੂੰ ਨਹੀਂ ਲੱਗਦਾ ਕਿ ਸਿਰਜਣ ਕਰਨ ਦੀ ਲੋੜ ਸੀ ਕਿ ਇਸ ਰਿਪੋਰਟ ਦੇ ਤੱਥ ਕਿ?
ਮੈਂ ਸਮਝਿਆ ਨਹੀਂ, ਕਲੀਅਰ ਨਹੀਂ ਆ ਰਿਹਾ ਜੀ ਤੁਹਾਡਾ।
ਵੀਰ ਜੀ, ਇੱਕ ਪੂਰੀ ਰਿਪੋਰਟ ਸਾਹਮਣੇ ਅਫਸਰ ਨੇ ਰੱਖੀ ਹੈ ਕਿ ਆਹ ਤੱਥ ਨੇ, ਇਹਦੇ ਕੇ ਇੰਨੀ ਗੜਬੜੀ ਹੈ, ਤਾਂ ਤੁਹਾਨੂੰ ਨਹੀਂ ਲੱਗਦਾ ਸਰਕਾਰ ਨੂੰ ਸਿੱਧਾ ਐਕਸ਼ਨ ਕਰਨਾ ਚਾਹੀਦਾ ਸੀ ਉਹਦੇ ਉੱਤੇ? ਹੋਰ ਇੱਕ ਚਲੋ ਸੈਂਟਰ ਕਰ ਰਹੇ ਨੇ, ਪੈਸਾ ਉਹ ਬਣਦੀ ਹੈ, ਹੱਕ ਉਹਨਾਂ ਦਾ।
ਮੈਂ ਉਹੀ ਕਹਿ ਰਿਹਾ ਮੈਂ ਉਹੀ ਕਹਿ ਰਿਹਾ ਕਿ ਤੁਸੀਂ ਆਪਣੇ ਸੈਕਟਰੀਆਂ ਤੇ ਇਹਦਾ ਮਤਲਬ ਵਿਸ਼ਵਾਸ ਨਹੀਂ ਕਰਦੇ। ਇੱਕ ਰਿਪੋਰਟ ਸੈਕਟਰੀ ਨੇ ਲਿਖ ਕੇ ਦਿੱਤੀ ਹੈ ਚੀਫ ਮਿਨਿਸਟਰ ਨੂੰ, ਚੀਫ ਮਿਨਿਸਟਰ ਨੂੰ ਇਮੀਡੀਏਟਲੀ ਫਾਰਵਰਡ ਕਰਨਾ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਕਿ ਇਹਦੇ ਤੇ ਕੇਸ ਰਜਿਸਟਰ ਕਰੋ ਤੇ ਇਹਦੇ ਤੇ ਰਿਪੋਰਟ ਇਨਵੈਸਟੀਗੇਸ਼ਨ ਕਰਕੇ ਸਾਨੂੰ 15-20 ਦਿਨ ਦੇ ਅੰਦਰ ਅੰਦਰ ਰਿਪੋਰਟ ਦਿਓ। ਤੁਸੀਂ ਚੀਫ ਸੈਕਟਰੀ ਦੇ ਉੱਤੇ ਤੁਸੀਂ ਜ਼ਿੰਮੇਵਾਰੀ ਲਾ ਦਿੰਦੇ ਹੋ ਕਿ ਚੀਫ ਸੈਕਟਰੀ ਨੂੰ ਮਤਲਬ ਕੀ ਹੈ ਕਿ ਬਚਾਉਣ ਦਾ ਹੀ ਹੈ। ਤੇ ਮੈਂ ਅੱਜ ਕਹਿ ਦਿੰਦਾ, ਰਿਪੋਰਟ ਭਾਵੇਂ ਅਗਲੇ ਸੋਮਵਾਰ ਨੂੰ ਜਾਖੜ ਸਾਹਿਬ ਦੇ ਹਿਸਾਬ ਨਾਲ ਆ ਜੇ, ਕਲੀਨ ਚਿੱਟ ਆਊਗੀ ਧਰਮਸੋਤ ਨੂੰ, ਮੈਂ ਤੁਹਾਨੂੰ ਲਿਖ ਕੇ ਦੇਣਾ।
ਤੇ ਸੁਖਬੀਰ ਜੀ,
ਪਰ ਕਲੀਨ ਚਿੱਟ ਕੱਲੇ ਆ ਇਹਨਾਂ ਦੀ ਸਰਕਾਰ ਤੱਕ ਹੀ ਹੈ, ਅਸਲੀਅਤ ਕੱਢਾਂਗੇ।
ਲੇਕਿਨ ਸੁਖਬੀਰ ਜੀ, ਉਹ ਸੈਕਟਰੀ ਵਿਜੀਲੈਂਸ ਵੀ ਹੈ। ਸੁਖਬੀਰ ਜੀ, ਉਹ ਸੈਕਟਰੀ ਵਿਜੀਲੈਂਸ ਵੀ ਹੈਗੀ ਆ, ਉਹ ਉਹਨਾਂ ਕੋਲ ਜਿਹੜੀ ਚੀਫ ਸੈਕਟਰੀ ਨੇ ਕੋਲ ਸੈਕਟਰੀ ਵਿਜੀਲੈਂਸ ਚਾਰਜ ਵੀ ਹੈਗਾ, ਤੇ ਇਹਦਾ ਮਤਲਬ ਵੀ ਉਹ ਤਾਂ ਆਪਣੇ ਆਪ 'ਚ ਹੀ ਪਾਵਰਫੁਲ ਹੈ, ਕਿਉਂਕਿ ਸੈਕਟਰੀ ਵਿਜੀਲੈਂਸ ਦਾ ਹੀ ਕੋਈ ਜਿਹੜੀਆਂ ਮਿਨਿਸਟਰ ਤੋਂ ਜਦੋਂ ਕੋਈ ਇਨਕੁਆਇਰੀ ਕਰਨੀ ਹੈ ਤਾਂ ਉਹ ਆਪ ਹੀ ਕੰਪੀਟੈਂਟ ਅਥਾਰਟੀ ਹੈ।
ਸੁਖਬੀਰ ਜੀ, ਇਹਦੇ ਨਾਲ ਹੀ
ਮੇਰੇ ਖਿਆਲ ਦੇ ਵਿੱਚ ਉਹ ਆਪ ਹੀ ਇਨਕੁਆਇਰੀ ਕਰ ਰਹੀ, ਕਿ ਉਹਨੂੰ ਕੋਈ ਸ਼ਾਇਦ ਕਿਤੇ ਹੋਰ ਕੋਈ ਲੋੜ ਨਹੀਂ ਹੈਗੀ ਕਿਸੇ ਨੂੰ ਜਾਂਚ ਕਰਾਉਣ ਦੀ, ਉਹ ਆਪ ਸੈਕਟਰੀ ਵਿਜੀਲੈਂਸ ਸਭ ਕੁਝ ਆਲ ਇਨ ਆਲ ਇੰਚਾਰਜ ਹੈ।
ਮੈਂ ਉਹੀ ਕਹਿ ਰਿਹਾ, ਮੈਂ ਤੁਹਾਨੂੰ ਉਹੀ ਬੇਨਤੀ ਕਰਨਾ, ਜੇ ਤੁਸੀਂ ਆਹ ਰਿਪੋਰਟ ਪੜ੍ਹ ਲਓਗੇ, ਉਸ ਰਿਪੋਰਟ ਵਿੱਚ ਇੱਕ ਇੱਕ ਚੀਜ਼ ਦਾ ਵੇਰਵਾ ਦਿੱਤਾ ਹੈ। ਪਹਿਲੀ ਗੱਲ, ਮਿਨਿਸਟਰ ਅੱਜ ਤੱਕ ਕਿਸੇ ਮਿਨਿਸਟਰ ਨੇ ਆਪ ਸਾਈਨ ਦਸਤਖਤ ਕਰਕੇ ਪੈਸਾ ਨਹੀਂ ਰਿਲੀਜ਼ ਕੀਤਾ। ਇਹਨੇ ਲਿਖ ਕੇ ਦਿੱਤਾ ਕਿ ਹਰ ਫਾਈਲ ਮੈਨੂੰ ਦਿਖਾਈ ਜਾਏ ਤੇ ਫਿਰ ਆਪ ਦਸਤਖਤ ਕਰਕੇ ਪੈਸੇ ਰਿਲੀਜ਼ ਕਰਦਾ ਹੈ। ਫਿਰ ਆਪਣਾ ਡਾਇਰੈਕਟਰ ਜਿਹੜਾ ਜਿਹਦੇ ਕੋਲ ਪਾਵਰ ਹੈ, ਜਿਹਦੇ ਕੋਲ ਅੱਜ ਤੱਕ ਕਨਸਟੀਟਿਊਸ਼ਨ ਪਾਵਰ ਹੈ ਰਿਲੀਜ਼ ਕਰਨ ਦੇ ਪੈਸੇ, ਤੇ ਐਫਡੀ ਉਹਦੇ ਦਸਤਖਤ ਮੰਨਦੀ ਹੈ, ਉਹਦੇ ਮੋਹਰ ਮੰਨਦੀ ਹੈ, ਤੇ ਤੁਸੀਂ ਡਿਪਟੀ ਡਾਇਰੈਕਟਰ ਤੋਂ ਦਸਤਖਤ ਕਰਾਉਣੇ ਹੋ ਤੇ ਮੋਹਰ ਲਾਉਣੇ ਹੋ ਤੁਸੀਂ ਡਾਇਰੈਕਟਰ ਦੀ। ਇਹ ਤੋਂ ਸਾਹਮਣੇ ਇਹ ਤੋਂ ਸਿੱਧਾ ਘਪਲਾ ਕੀ ਹੋ ਸਕਦਾ ਹੈ? ਬੱਚਾ ਵੀ ਮੇਰੇ ਨਾਲ ਰਿਪੋਰਟ ਪੜ੍ਹ ਲੂ, ਕਹਿ ਦੂਗਾ ਕਿ ਇਹਨੂੰ ਅੰਦਰ ਕਰੋ।
ਸੁਖਬੀਰ ਜੀ, ਸੁਖਬੀਰ ਜੀ, ਇੱਕ ਸੁਨੀਲ ਜਾਖੜ ਵੱਲੋਂ ਬਿਆਨ ਦਿੱਤਾ ਗਿਆ, ਜਿਹੜਾ ਜ਼ਹਿਰੀਲੀ ਸ਼ਰਾਬ ਮੁੱਦੇ ਤੇ ਈਡੀ ਨੇ ਜਾਂਚ ਕਰ ਰਹੀ ਹੈ। ਉਹ ਕਹਿ ਰਹੇ ਕਿ ਇਹ ਸਿਆਸਤ ਤੋਂ ਪ੍ਰੇਰਿਤ ਹੈ। ਜਦੋਂ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਸਨ ਡਰੱਗ ਦੇ, ਈਡੀ ਉਹ ਕਿਉਂ ਨਹੀਂ ਜਾਂਚ ਕਰਦੀ ਪਈ? ਜਿਹੜੇ ਜਲੰਧਰ ਦੇ ਵਿੱਚ ਕੇਸ ਹੈਗੇ ਆ ਪੈਂਡਿੰਗ, ਉਹਦੀ ਜਾਂਚ ਕਿਉਂ ਨਹੀਂ ਕਰ ਰਹੀ ਈਡੀ?
ਤੁਸੀਂ, ਮੈਂ ਕਹਿੰਦਾ ਈਡੀ ਨੇ ਉਹ ਵੀ ਜਾਂਚ ਕੀਤੀ ਸੀ, ਸਾਡੀ ਸਰਕਾਰ 'ਚ ਜਾਂਚ ਕੀਤੀ ਸੀ, ਕਿਉਂਕਿ ਜਿਹੜੇ ਬੰਦੇ ਦੋਸ਼ੀ ਸੀ ਉਹਨਾਂ ਦੇ ਖਿਲਾਫ ਕੇਸ ਵੀ ਈਡੀ ਨੇ ਕਰਤਾ ਸੀ। ਜਾਖੜ ਸਾਹਿਬ, ਜਾਂ ਤਾਂ ਤੁਸੀਂ ਭੁੱਲ ਜਾਂਦੇ ਹੋ ਜਾਂ ਤੁਸੀਂ ਜਾਣ ਕੇ ਇੰਨੇ ਇੰਨੇ ਗਿਰ ਗਏ ਹੋ ਕਿ ਤੁਹਾਡੇ ਵਾਸਤੇ ਆਪਣੇ ਚੋਰਾਂ ਨੂੰ ਬਚਾਉਣ ਦਾ ਤੁਸੀਂ ਇੰਨਾ ਵੱਡਾ ਬੇੜਾ ਚੱਕਿਆ, ਤੁਸੀਂ ਬਚਾ ਨਹੀਂ ਸਕਦੇ ਹੁਣ।
ਸੁਖਬੀਰ ਜੀ, ਇਸੇ ਤਰ੍ਹਾਂ ਇੰਨੇ ਸਕੈਮ ਆ ਰਹੇ ਨੇ ਲਗਾਤਾਰ ਹੀ, ਚਾਹੇ ਸ਼ਰਾਬ ਦਾ ਸਕੈਮ ਹੋਵੇ, ਸਕਾਲਰਸ਼ਿਪ ਦਾ ਸਕੈਮ ਹੋਵੇ, ਆਟਾ ਦਾਲ ਸਕੀਮ ਦਾ ਸਕੈਮ ਹੋਵੇ, ਹਰ ਪਾਸੇ ਤਰਾਹੀ ਤਰਾਹੀ ਮੱਚੀ ਪਈ ਹੈਗੀ ਅਤੇ ਲੋਕਾਂ ਦੀ ਬਾਂਹ ਫੜਨ ਵਾਲਾ ਇਸ ਟਾਈਮ ਕੋਈ ਵੀ ਨਹੀਂ।
ਸੁਖਬੀਰ ਜੀ, ਇੱਕ ਵਿਸ਼ਾਲ ਭਾਈ, ਵਿਸ਼ਾਲ ਭਾਈ।
ਜਿਹੜਾ ਮੁੱਖ ਮੰਤਰੀ ਆਪ ਹੀ ਸਰਕਾਰ ਨੂੰ ਛੱਡ ਕੇ ਭੱਜ ਗਿਆ, ਉਹ ਤੋਂ ਕੋਈ ਆਸ ਰੱਖਦਾ? ਤੁਸੀਂ ਪੰਜਾਬ 'ਚ ਕੋਈ ਧਰਨਾ ਦੇਖਿਆ? ਕਿਉਂ ਨਹੀਂ ਧਰਨਾ ਦੇ ਲੋਕੀ? ਲੋਕਾਂ ਨੂੰ ਪਤਾ, ਮੁਲਾਜ਼ਮਾਂ ਨੂੰ ਪਤਾ, ਜੇ ਧਰਨਾ ਮਹੀਨਾ ਵੀ ਲਾਈ ਰੱਖਾਂਗੇ, 2 ਮਹੀਨੇ ਵੀ ਲਾਵਾਂਗੇ, ਚੀਫ ਮਿਨਿਸਟਰ ਨੂੰ ਤਾਂ ਮਿਲਣਾ ਹੀ ਨਹੀਂ। ਭਾਵੇਂ ਮੁਲਾਜ਼ਮ ਆਤਮ ਹੱਤਿਆ ਕਰਨਾ, ਚੀਫ ਮਿਨਿਸਟਰ ਨੇ ਨਹੀਂ ਮਿਲਣਾ ਉਹਨਾਂ ਨੂੰ। ਚੀਫ ਮਿਨਿਸਟਰ ਨਾਲ ਕੋਈ ਪੰਜਾਬ 'ਚ ਹੋ ਜੇ, ਕੋਵਿਡ ਦੀ ਬਿਮਾਰੀ ਕਿਵੇਂ ਫੈਲ ਗਈ ਹੈ, ਕੋਈ ਹਸਪਤਾਲ 'ਚ ਬੈੱਡ ਨਹੀਂ ਹੈ, ਪਰ ਚੀਫ ਮਿਨਿਸਟਰ ਨੂੰ ਕੋਈ ਪਰਵਾਹ ਨਹੀਂ ਹੈ।
ਪ੍ਰਧਾਨ ਸਾਹਿਬ, ਤੁਹਾਨੂੰ
ਪਰ ਸੁਖਬੀਰ ਜੀ, ਆਪੋਜੀਸ਼ਨ ਤਾਂ, ਸੁਖਬੀਰ ਜੀ,
ਚੰਗਾ, thank
ਇਹ
opposition the role ਤਾਂ
you,
ਘਟਾਲਾ ਮੁਤਾਬਕ।
ਹੋਣਾ ਚਾਹੀਦਾ ਹੈ।
Thank you ਜੀ, thank you, thank you.
ਇੱਕ ਮਿੰਟ ਮੈਨੂੰ, ਇੱਕ ਮਿੰਟ ਮੇਰੀ ਵੀ ਦੇਖੋ ਜੀ, ਜਿਹੜੀ ਆਪੋਜੀਸ਼ਨ ਦਾ।
Sukhbir ਜੀ, ਇੱਕ ਸਵਾਲ ਮੇਰੀ ਤਰਫੋਂ ਵੀ।